ਸਰਦਾਰ ਭਗਵੰਤ ਸਿੰਘ ਜੀ ਮਾਨ ਜਿੰਦਾਬਾਦ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੁਆਰਾ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਸੜਕਾਂ ਦੇ ਨਵੀਨੀਕਰਨ ਦਾ, ਸੜਕਾਂ ਦਾ ਰਿਪੇਅਰ ਦਾ ਕੰਮ ਜਿਹੜਾ ਉਹ ਚੱਲ ਰਿਹਾ। ਸੋ ਅਸੀਂ ਉਹਦੇ ਤਹਿਤ ਅਹ, ਲੱਗੇ ਹਾਂ। ਅੱਜ ਵੀ ਅਹ, ਚਾਰ ਸੜਕਾਂ ਜਿਹੜੀਆਂ ਨੇ, ਉਹਨਾਂ ਦਾ ਉਦਘਾਟਨ ਜਿਹੜਾ ਕੀਤਾ ਗਿਆ। ਹੁਣ ਅਸੀਂ ਖੜੇ ਹਾਂ ਕਲੌਂਦੀ ਤੋਂ, ਸੌਰੀ, ਸਰਹੰਦ ਮੋਰਿੰਡਾ ਰੋਡ ਤੋਂ ਦੇਦੜਾ ਤੱਕ। ਇਹ ਸਰਹੰਦ ਮੋਰਿੰਡਾ ਰੋਡ ਹੈ ਜੀ, ਇਸ ਤੋਂ ਇਹ ਕਲੌਂਦੀ ਪਿੰਡ ਹੈ, ਇਸ ਤੋਂ ਦੇਦੜਾ ਤੱਕ ਸੜਕ ਜਾਣੀ ਹੈ। ਪੰਜ ਪੁਆਇੰਟ ਚੌਂਤੀ ਕਿਲੋਮੀਟਰ ਦੀ ਸੜਕ ਆ। ਇੱਕ ਕਰੋੜ ਅਠਾਰਾਂ ਲੱਖ ਪਚਵੰਜਾ ਹਜ਼ਾਰ ਦਾ ਜਿਹੜਾ ਆ ਬਜਟ ਆ, ਉਹ ਤਿਆਰ ਕੀਤਾ ਗਿਆ। ਸੋ ਪੱਚੀ ਤਿੰਨ ਦੋ ਹਜ਼ਾਰ ਛੱਬੀ ਤੱਕ ਇਹ ਬਣ ਕੇ ਜਿਹੜੀ ਆ ਉਹ ਤਿਆਰ ਹੋ ਜੂਗੀ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਅਹ ਹੋਰ ਵੀ ਬਹੁਤ ਸਾਰੀਆਂ ਸੜਕਾਂ ਨੇ, ਤਕਰੀਬਨ ਪੰਜਾਹ ਦੇ ਕਰੀਬ ਮੇਰੇ ਹਲਕੇ ਦੀਆਂ ਸੜਕਾਂ ਨੇ ਜਿਹੜੀਆਂ ਬਣਨ ਜਾ ਰਹੀਆਂ ਨੇ। ਸੋ ਸਾਰੀਆਂ ਜਿਹੜੀਆਂ ਸੜਕਾਂ ਨੇ ਬੜੀ ਛੇਤੀ ਤੁਹਾਨੂੰ ਸਪੁਰਦ ਕਰਾਂਗੇ ਤੇ ਚੰਗੀਆਂ ਸੜਕਾਂ ਜਿਹੜੀਆਂ ਉਹ ਬਣਾ ਕੇ ਤੁਹਾਨੂੰ ਦੇਵਾਂਗੇ। ਮੈਂ ਤੁਹਾਨੂੰ ਫਿਰ ਬੇਨਤੀ ਕਰਦਾ ਪਿੰਡ ਵਾਸੀਆਂ ਨੂੰ, ਆਲੇ ਦੁਆਲੇ ਲੋਕਾਂ ਨੂੰ, ਜਿਹਨੇ ਪਿੰਡਾਂ 'ਚ ਸੜਕ ਲੰਘ ਰਹੀ ਹੈ, ਕਿ ਆਪਾਂ ਖੁਦ ਵੀ ਧਿਆਨ ਰੱਖੀਏ, ਦੇਖੀਏ ਕਿ ਮਟੀਰੀਅਲ ਸਹੀ ਪੈ ਰਿਹਾ, ਸਾਰਾ ਕੰਮ ਸਹੀ ਹੋ ਰਿਹਾ। ਤੁਹਾਡੇ ਮੁਤਾਬਕ ਜਿਹੜੀ ਸੜਕ ਬਣੂਗੀ, ਇਹ ਨਹੀਂ ਹੋਊਗਾ ਕਿ ਬਣਾ ਕੇ ਕੋਈ ਚਲਾ ਜਾਊਗਾ, ਆਪਾਂ ਕਹਾਂਗੇ ਚਾਹ ਕਮੀ ਹੈ, ਫਿਰ ਇਹਦੇ ਲਈ ਆਪਾਂ ਵੀ ਕਿਤੇ ਨਾ ਕਿਤੇ ਜ਼ਿੰਮੇਵਾਰ ਹੋਵਾਂਗੇ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ, ਆਪਾਂ ਪਿੰਡਾਂ ਵਾਲੇ ਆ, ਆਪਾਂ ਟਾਈਮ ਕੱਢ ਸਕਦੇ ਹਾਂ, ਜਾ ਕੇ ਆਪਾਂ ਆਪ ਵੀ ਦੇਖੀਏ। ਪੰਚਾਇਤਾਂ ਨੂੰ ਵੀ ਮੇਰੀ ਇਹ ਹਦਾਇਤ ਹੈਗੀ ਹੈ ਤੇ ਪਿੰਡ ਵਾਸੀਆਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਸਾਰੇ ਜਾਣੇ ਜਾ ਕੇ ਆਪ ਧਿਆਨ ਦੇਈਏ। ਸੋ ਸਾਰਿਆਂ ਨੂੰ ਬਹੁਤ ਬਹੁਤ ਫਿਰ ਤੋਂ ਮੁਬਾਰਕਬਾਦ ਹੈਗੀ ਹੈ। ਅਹ ਫਿਰ ਤੋਂ ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਦਾ, ਸਾਡੇ ਹਰਚੰਦ ਬਸਤੜ ਜੀ ਜਿਹੜੇ ਮੰਡੀ ਬੋਰਡ ਦੇ ਚੇਅਰਮੈਨ ਜੀ ਨੇ, ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਮਨਪ੍ਰੀਤ ਸੋਨਲ ਜੀ, ਸਾਡੇ ਮੰਡੀਕਰਨ ਬੋਰਡ ਦੇ ਡਾਇਰੈਕਟਰ ਨੇ ਇੰਦਰਜੀਤ ਸਿੰਘ ਖੜੇ ਨੇ, ਉਹ ਪੰਜਾਬ ਦੇ, ਉਹ ਵੀ ਉਹ ਵੀ ਪਹੁੰਚੇ ਨੇ। ਸਾਰਿਆਂ ਦਾ ਇੱਥੇ ਧੰਨਵਾਦ ਵੀ ਹੈ। ਸੰਗਠਨ ਦੇ ਇੰਚਾਰਜ ਸੁਨੀਲ ਜੀ, ਐਮਸੀ ਸਾਹਿਬ, ਸਰਪੰਚ ਪਿੰਡਾਂ ਤੋਂ ਆਏ ਨੇ, ਐਸਸੀ ਵਿੰਗ ਦੇ ਪ੍ਰਧਾਨ ਜੀ ਸਾਡੇ ਪਹੁੰਚੇ। ਸੋ ਸਾਰੇ ਜਿਹੜੇ ਬਲਾਕਾਂ ਦੇ ਪ੍ਰਧਾਨ ਨੇ, ਸਭ ਦਾ ਸਭ ਦਾ ਬਹੁਤ ਬਹੁਤ ਧੰਨਵਾਦ ਹੈਗਾ।
ਰੁਪਿੰਦਰ ਸਿੰਘ ਹੈਪੀ।
ਮੈਂ ਫਿਰ ਕਹਿੰਦਾ, ਜਿਹੜੇ ਆਪਣੇ ਵਾਅਦੇ ਮੁਤਾਬਕ ਜੋ ਵੀ ਤੁਹਾਨੂੰ ਕੰਮ ਕਹੇ ਉਹ ਬੜੇ ਅਹ, ਜਲਦੀ ਜਿਹੜੇ ਆ ਉਹ ਸਿਰੇ ਚੜਾਵਾਂਗੇ। ਸਭ ਦਾ ਬਹੁਤ ਬਹੁਤ ਧੰਨਵਾਦ। ਖੁਸ਼ ਰਹੋ, ਤੰਦਰੁਸਤ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਜੀ ਮਾਨ ਜਿੰਦਾਬਾਦ। ਰੁਪਿੰਦਰ ਸਿੰਘ ਜੀ ਹੈਪੀ ਜਿੰਦਾਬਾਦ।